Musica

ਉਹਦੀ ਤਾਰੀਫ਼ ਕਰਦਿਆਂ ਉਹਦੇ ਨਾਮ ਦੀ ਸ਼ੁਕਰਗੁਜ਼ਾਰੀ ਕਰਦਿਆਂ ਆਇਆ ਕਿਉਂਕਿ ਉਸ ਸਭ ਦੇਵੀਆਂ ਦਿਉਤਿਆਂ ਚੋਂ ਮਹਾਨ ਉਹਦੇ ਤੁੱਲ ਉਹਦੇ ਸਨਮਾਨ ਕੋਈ ਪਰਮੇਸ਼ਵਰ ਹੈ ਹੀ ਨਹੀਂ ਉਸ ਪਰਮੇਸ਼ੁਰ ਨੂੰ ਕਹਿਣਾ ਸ਼ੁਰੂ ਕਰੇ ਕੋਈ ਖੁਦਾਵਨ ਅਸੀਂ ਤੇਰਾ ਸਵਾਗਤ ਕਰਦੇ ਹਾਂ ਸਮਰਥੀ ਪਰਮੇਸ਼ੁਰ ਤੇਰੀ ਆਤਮਾ ਦਾ ਖੁਦਾਵਨ ਖੁਦਾ ਜਿਸ ਨੇ ਪਿਤਾ ਪ੍ਰਭੂ ਯਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀਉ ਉਠਾਇਆ ਉਹ ਆਤਮਾ ਖੁਦਾਵਨ ਖੁਦਾ ਜਿਸ ਨੇ ਲਾਲ ਸਮੁੰਦਰ ਨੂੰ ਦੋ ਇਸਤਿਆਂ ਵਿੱਚ ਕੀਤਾ ਉਹ ਆਤਮਾ ਪਰਮੇਸ਼ੁਰ ਖੁਦਾਵਨ ਜੋ ਆਤ ਤੋਂ ਤੇਰੇ ਸੰਗ ਸੀ ਪਰਮੇਸ਼ੁਰ ਉਹ ਆਤਮਾ ਪਰਮੇਸ਼ੁਰ ਜੋ ਤੇਰੀ ਨਬੀਆਂ ਦੇ ਸੰਗ ਸੀ ਪਰਮੇਸ਼ੁਰ ਅੱਜ ਉਹੀ ਆਤਮਾ ਤੇਰੇ ਕੋਲੋਂ ਮੰਗਦੇ ਚਿੰਤੇ ਚੰਬੇ ਵੱਡੇ ਕੰਮਾਂ ਨੂੰ ਕਰਦਾ ਪਰਮੇਸ਼ੁਰ ਅੱਜ ਜੁਹੀ ਆਤਮਾ ਦਾ ਅਸੀਂ ਵੈਲਕਮ ਕਰਦੇ ਹਾਂ ਹੌਲੀ ਸਪਿਰਟ ਵੀ ਵੈਲਕਮ ਯੂ ਇਨ ਦਾ ਮਾਈਟੀ ਨੇਮ ਆਫ ਜੀਸਸ ਕ੍ਰਾਈਸ ਪਵਿੱਤਰ ਆਤਮਾ ਗੁੱਡ ਮਾਰਨਿੰਗ ਹੌਲੀ ਸਪਿਰਟ ਅਸੀਂ ਤੇਰਾ ਆਨਰ ਕਰਦੇ ਆਦਰ ਕਰਦੇ ਹਾਂ ਸਭ ਸ਼ਕਤੀਮਾਨ ਜੈਂਟਲਮੈਨ ਪਰਮੇਸ਼ਵਰ ਅਸੀਂ ਤੇਰਾ ਸਵਾਗਤ ਕਰਦੇ ਕਿਉਂਕਿ ਅਸੀਂ ਜਾਣਦੇ ਵਚਨ ਦੇ ਵਿੱਚ ਲਿਖਿਆ ਜਿੱਥੇ ਮਸੀਹ ਦਾ ਆਤਮਾ ਉੱਥੇ ਹੀ ਆਜ਼ਾਦੀਆਂ ਸੋ ਪਵਿੱਤਰ ਆਤਮਾ ਸਿੱਤੜਾ ਵੈਲਕਮ ਕਰਦੇ ਆਂ ਔਰ ਤੁਹਾਡੇ ਕੇ ਪ੍ਰਾਰਥਨਾ ਕਰਦੇ ਆਂ ਲਾਰਡ ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਖੁਦਾਵੰਨ ਉਸੇ ਤਰ੍ਹਾਂ ਤੂੰ ਜਿੱਦਾਂ ਸਾਡੇ ਵਿੱਚ ਆਵੇਂ ਖੁਦਾਵੰਨ ਸਾਡੀਆਂ ਜ਼ਿੰਦਗੀਆਂ 'ਚ ਛੁਟਕਾਰੇ ਅਸੀਂ ਦੇਖੀਏ ਚੰਗਿਆਈਆਂ ਅਸੀਂ ਦੇਖੀਏ ਪਿਤਾ ਦੀ ਮਹਿਮਾ ਨੂੰ ਅਸੀਂ ਦੇਖੀ ਉਹਦੀ ਗਲੋਰੀ ਨੂੰ ਅਸੀਂ ਚਮਕਦਾ ਹੋਇਆ ਦੇਖੀਏ ਉਹਦੇ ਨਾਮ ਨੂੰ ਜਲਾਲ ਮਿਲਦਿਆ ਅਸੀਂ ਦੇਖੇ ਸਾਮਰਥੀ ਪਰਮੇਸ਼ਰ ਵਾਹ ਰੂਹ ਸਿੱਤਰਾ ਧੰਨਵਾਦ ਕਰਦੇ ਆ ਤੇਰੀ ਸ਼ੁਕਰਗੁਜ਼ਾਰੀ ਕਰਦੇ ਆ ਤੇਰੀ ਮਾਇਮਾ ਤੇਰੀ ਤਾਰੀਫ ਕਰਦੇ ਆ ਲੋੜ ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਆ ਹਾਂ ਪਰਮੇਸ਼ਰ ਦੀ ਕਿੱਕਪਲਿਆਈ ਨੂੰ ਯਾਦ ਕਰਦੇ ਹਾਂ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਜੇਕਰ ਫਿਰ ਤੋਫੀਟਫੁਲੀ ਪਰਮੇਸ਼ਰ ਆਪਣੇ ਜ਼ਿੰਦਾ ਪ੍ਰੈਜ਼ੈਂਸ ਦੇ ਵਿਚਾਨੂੰ ਲੈ ਕੇ ਆਇਆ ਜਿਸ ਨੇ ਪੂਰੀ ਰਾਤ ਸੰਭਾਲ ਸਾਨੂੰ ਸੰਭਾਲਿਆ ਹਰ ਤਰ੍ਹਾਂ ਦੇ ਕੌਫ ਕਤਰੇ ਤੋਂ ਬਚਾਇਆ ਹਰ ਬੁਰੇ ਡਰੀਮ ਤੁ ਸਾਨੂੰ ਬਚਾਇਆ ਉਸ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਜੋ ਨਾ ਤਸੀ ਬਲ ਨਾ ਤ ਸ਼ਕਤੀ ਨ ਪਰੋਦੀ ਆਤਮਾ ਦੇ ਦੁਆਰਾ ਅਸੀਂ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ ਉਹਦੀ ਮਾਹਿਮਾ ਉਹਦੀ स्तुਤੀ ਉਹਦੀ ਆਰਾਧਨਾ ਕਰਦੇ ਹੋਇਆ ਉਦੇ ਨਾਮ ਨੂੰ ਮੁਬਾਰਕ ਆਖਦੇ ਹਾਂ हे ਪਰਮੇਸ਼ਰ ਤੂੰ ਦਾਨਿਆ ਤੂੰ ਮੁਬਾਰਕ ਪਰਮੇਸ਼ਰ ਹਾਂ ਖੁਦਾਵਨ ਖੁਦਾਸੀ ਤੇਰੇ ਨਾਮ ਨੂੰ ਸਰਜਦਾ ਕਰਦੇ ਹਾਂ ਪਰਮੇਸ਼ਰ ਅਸੀਂ ਆਪਣੇ ਆਪ ਨੂੰ ਤੇਰੇ ਅਗੇ ਸਮਰਪਿਤ ਕਰਦੇ ਹਾਂ ਖੁਦਾਵਨ ਖੁਦਾ ਅਸੀਂ ਤੇਰੇ ਨਾਮ ਦੀ ਵਡਿਆਈ ਤੇਰੇ ਨਾਮ ਦੀ ਹੀ ਸਤੂਤੀ ਕਰਦੇ ਹਾਂ ਪਰਮੇਸ਼ਰ ਰਿਬੋ ਰੁਸ਼ੇ ਕੇ ਤਿੰਨੇ ਲੀਰੇ ਬੀਰੇ ਸ਼ੇ ਕੇ ਤਿੰਨੇ ਲੀਰੇ ਬੀਰੇ ਰਿਬੋ ਰੁਸ਼ੇ ਕੇ ਤਿੰਨੇ ਲੀਰੇ ਬੀਰੇ ਸ਼ੇ ਕੇ ਤਿੰਨੇ ਲੀਰੇ ਬੀਰੇ ਰਬਾਰਾ ਸ਼ਾਕਾ ਤੰਨਾ ਲਾਰਬਾਰਾ ਸ਼ਾਕਾ ਤੰਨਾ ਲਾਰਬਾਰਾ ਰੂਬੂ ਰੂਸ਼ੇ ਕਿ ਤਿੰਨੀ ਲਿਰੀ ਬੇਰੀ ਸ਼ੇ ਕਿ ਤਿੰਨੀ ਲਿਰੀ ਬੇਰੀ ਸ਼ੇ ਕਿ ਤਿੰਨੀ ਲਿਰੀ ਬੇਰੀ ਰੇ ਬੁਰੂਸ਼ੀ ਕਿਤੇ ਨੀਲੀ ਰੇ ਬੇਰੀਸ਼ੀ ਕਿਤੇ ਨੀਲੀ ਰੇ ਬੇਰੀ ਕਿਹਣਾ ਸ਼ੁਰੂ ਕਰੂ ਕਿ ਪਰਮੇਸ਼ਰ ਅੱਜ ਮੈਂ ਤੇਰੀ ਹਜ਼ੂਰੀ ਵਿੱਚ ਖੁਦਾਵਨ ਖੁਦਾ ਇਕੋ ਹੀ ਚੀਜ਼ ਲਈ ਬੈਠਾਂਗਾ ਕਿ ਪਰਮੇਸ਼ਰ ਆਇ ਤੇਰਾ ਮਸਾ ਤੇਰਾ ਬਿਸ਼ੇਕ ਮੇਰੇ ਉੱਤੇ ਆਵੇ ਤੇਰਾ ਆਤਮਾ ਮੇਰੇ ਜੀਵਨ ਦੇ ਉੱਤੇ ਉਤਰੇ ਔਰ ਠਹਿਰ ਜਾਵੇ ਖੁਦਾਵਨ ਖੁਦਾ हे ਪਰਮੇਸ਼ਰ ਅੱਜ ਮੈਨੂੰ ਆਪਣੇ ਦਾਨਾਂ ਤੇ ਵਰਦਾਨਾਂ ਨਾਲ ਪਰਮੇਸ਼ਰ ਅੱਜ ਆਪਣੇ ਪਾਕ ਰੂ ਦਾ ਮਸਾ ਦੇ ਕੇ ਮੈਨੂੰ ਔਰ ਬਲਵਾਨ ਬਣਾ ਪਰਮੇਸ਼ਰ ਤਾਂ ਕਿ ਮੈਂ ਔਰ ਰੂਹ ਤੇ ਸੱਚਾਈ ਨਾਲ ਤੇਰੀ ਆਰਾਧਨਾ ਕਰ ਸਕਾਂ ਪਰਮੇਸ਼ਰ ਖੁਦਾਵੰਦ ਅੱਜ ਮੈਂ ਤੇਰੀ ਹਜ਼ੂਰੀ ਤੋਂ ਕੁਝ ਨਹੀਂ ਮੰਗਦਾ ਲੋਰ ਅੱਜ ਮੈਨੂੰ ਆਪਣਾ ਆਤਮਾ ਦੇ ਪਰਮੇਸ਼ਰ ਜਿਹਦਾ ਤੂੰ ਵਾਅਦਾ ਕੀਤਾ ਸੀ ਕਿ ਮੈਂ ਅੰਤ ਦੇ ਦਿਨਾਂ ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾਹ ਦਵਾਂਗਾ ਲੋਰ ਅੱਜ ਇਸ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਇਸ ਨਵੀਂ ਸੁਬਾ ਨਵੀਂ ਸਵੇਰ ਦੇ ਵਿੱਚ ਪਿਤਾ ਮੈਂ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਬੈਠਾ ਸਰਬਸ਼ਕਤੀਮਾਨ ਪਰਮੇਸ਼ਰ ਕਿ ਅੱਜ ਤੇਰਾ ਆਤਮਾ ਮੇਰੇ ਤੇ ਠਹਿਰ ਜਾਵੇ ਖੁਦਾਵੰਦ ਖੁਦਾ ਅੱਜ ਤੇਰੀ ਬਾਚਾ ਮੇਰੇ ਜੀਵਨ ਦੇ ਉੱਤੇ ਤਰੇ ਸਮਰਥੀ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਖੁਦਾਵਨ ਖੁਦਾ ਆਪਣੀ ਆਤਮਾ ਦੇ ਦੁਆਰਾ ਪਰਮੇਸ਼ਰ ਮੈਨੂੰ ਪਰ ਆਪਣੀ ਆਤਮਾ ਆਪਣੀ ਸਮਰਥ ਆਪਣੇ ਮੱਸਾ ਦੇ ਨਾਲ ਪਰਮੇਸ਼ਰ ਅੱਜ ਮੇਰੇ ਉੱਤੇ ਅਨੁਗ੍ਰਹਿ ਕਰ ਪਰਮੇਸ਼ਰ ਮੇਰੇ ਉੱਤੇ ਦਇਆ ਕਰ ਦਇਆ ਕਰ ਦਇਆ ਕਰ ਦਇਆ ਕਰ ਪਰਮੇਸ਼ਰ ਖੁਦਾਵਨ ਖੁਦਾ ਜੀ ਮੈਂ ਪ੍ਰਾਰਥਨਾ ਕਰਦੀ ਆ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਜਿਸ ਨਾਮ ਵਿੱਚ ਸਮਰਥਿਆ ਤਾਕਤ ਆ ਪਰਮੇਸ਼ਰ ਜਿਸ ਨਾਮ ਵਿੱਚ ਆਜ਼ਾਦੀ ਆ ਜੋ ਨਾਮ ਪਵਿੱਤਰ ਆ ਜੋ ਪਾਕਿਆ ਪਰਮੇਸ਼ਰ ਜਿਸ ਨਾਮ ਦੇ ਦੁਆਰਾ ਪਰਮੇਸ਼ਰ ਖੁਦਾਵਨ ਖੁਦਾ ਸਾਰੇ ਬੰਧਨ ਟੁੱਟ ਜਾਂਦੇ ਆ ਸ਼ੈਤਾਨ ਨੱਠ ਦਾ ਪਰਮੇਸ਼ਰ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਕੰਬ ਉੱਠੀਆਂ ਪਰਮੇਸ਼ਰ ਜਿਸ ਨਾਮ ਦੇ ਵਿੱਚ ਪਿਤਾ ਸਭ ਅੰਦਰ ਥੰਮ ਜਾਂਦੇ ਆ ਪਰਮੇਸ਼ਰ ਅੱਜ ਉਹ ਸਹੀ ਯਿਸੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਮੈਂ ਤੇਰੇ ਲੋਕਾਂ ਨੂੰ ਬles ਖੋਸ਼ਿਤ ਕਰਦੀ ਹਾਂ ਪਰਮਿਸ਼ਨ ਔਰ ਮੈਂ ਵਿਸ਼ਵਾਸ ਕਰਦੀ ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਡਿਕਲੇਅਰ ਕਰਦੀ ਹਾਂ ਕਿ ਅੱਜ ਇਹਨਾਂ ਦੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਸੇਵਨਾ ਛੱਡੇਗਾ ਇਹਨਾਂ ਨੂੰ ਬles ਕਰੇਗਾ ਪਰਮਿਸ਼ਨ ਇਹ ਅਗਲੇ ਲੈਵਲ ਤੇ ਜਾਣਗੇ ਖੁਦਾਵਨ ਇਹ ਆਪਣੀਆਂ ਵੱਡੀਆਂ ਟੈਸਟਮਨੀਜ਼ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਦੇਖਣਗੇ ਇਹ ਆਪਣੇ ਬੱਚਿਆਂ ਦੇ ਹਿਰਦਿਆਂ ਨੂੰ ਬਦਲਦਿਆਂ ਹੋਏ ਦੇਖਣਗੇ ਆਪਣੇ ਪਰਿਵਾਰਾਂ ਦੇ ਲੋਕਾਂ ਦੇ ਮਨ ਨੂੰ ਚੇਂਜ ਹੋਣ ਦਾ ਕੈਰੇਕਟਰ ਨੇ ਸੋਚਾਂ ਨੂੰ ਚੇਂਜ ਹੁੰਦੇ ਆਂ ਦੇਖਣਗੇ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਚੋਂ ਦਾ ਬਿਸ਼ੇਕ ਤੁਹਾਡੇ ਪਰਿਵਾਰ ਨੂੰ ਟੱਚ ਕਰੇ ਯੀਸ਼ੂ ਮਸੀਹ ਦੇ ਨਾਮ ਚੋਂ ਦੀ ਸਾਮਰਤਾ ਤੁਹਾਡੇ ਘਰਾਂ ਪਰਿਵਾਰਾਂ ਚ ਐਂਟਰ ਕਰੇ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ ਚੋਂ ਦਾ ਆਤਮਾ ਤਾਨ ਨੂੰ ਅਤੇ ਤੁਹਾਡੇ ਪਰਿਵਾਰਾਂ ਨੂੰ ਟੱਚ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਾਰੇ ਬੰਧਨ ਤੁਹਾਡੇ ਪਰਿਵਾਰਾਂ ਵਿੱਚੋਂ ਟੁੱਟ ਜਾਣ ਅੱਜ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ ਚੋਂ ਤੁਸੀਂ ਆਪਣੀ ਚੰਗਿਆਈ ਆਪਣੇ ਛੁਟਕਾਰੇ ਨੂੰ ਦੇਖੋ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਉਹਦੀ ਵੱਡੀ ਬੇਦਾਰੀ ਟੜਕਰਾਂ ਪਰਿਵਾਰਾਂ ਚ ਐਂਟਰ ਕਰੇ ਔਰ ਤੁਸੀਂ ਬਹੁਤਿਆਂ ਦੇ ਲਈ ਇੱਕ ਬੇਦਾਰੀ ਦਾ ਕਾਰਨ ਬਣ ਜਾਓ ਆਈ ਯੇਸ਼ੂ ਮਸੀਹ ਦੇ ਨਾਮ ਚ ਮੈਂ ਤੁਹਾਨੂੰ ਬlesਸ ਖੁਸ਼ੀਤ ਕਰਦੀ ਹਾਂ ਮੈਂ ਆਸ਼ੀਸ਼ਿਤ ਘੋਸ਼ਿਤ ਕਰਦੀ ਹਾਂ ਸੋ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਮੈਨੂੰ ਔਰ ਕੁਝ ਨਹੀਂ ਚਾਹੀਦਾ ਅੱਜ ਮੈਨੂੰ ਯੇਸ਼ੂ ਮਸੀਹ ਦੇ ਨਾਮ ਦੇ ਚ ਖੁਦਾਵਨ ਖੁਦਾ ਉਹ ਨਾਮ ਜੋ ਸਭ ਨਾਮਾਂ ਨਾਲੋਂ ਉੱਤਮ ਆ ਉਹ ਨਾਮ ਜੋ ਸਭ ਨਾਮਾਂ ਨਾਲੋਂ ਪਰਮੇਸ਼ਰ ਉੱਚਾ ਆ ਪਰਮੇਸ਼ਰ ਉਹ ਨਾਮ ਜੋ ਸਭ ਨਾਮਾਂ ਨਾਲੋਂ ਪਵਿੱਤਰ ਆ ਅੱਜ ਉਸੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵਨ ਖੁਦਾ ਮੈਨੂੰ ਆਪਣੀ ਆਤਮਾ ਦੇ ਨਾਲ ਪਰ ਮੈਨੂੰ ਆਪਣਾ ਅਭਿਸ਼ੇਕ ਦੇ ਖੁਦਾਵਨ ਖੁਦਾ ਮੈਨੂੰ ਆਪਣਾ ਗ੍ਰੇਸ ਦੇ ਪਰਮੇਸ਼ਰ ਮੈਨੂੰ ਆਪਣੇ ਡਿਵਾਈਨ ਸੈਲਪਰ ਦੇ ਪਰਮੇਸ਼ਰ ਉਹ ਦੂਤ ਮੇਰੇ ਲਈ ਰਿਲੀਜ਼ ਕਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੋ ਮੇਰੇ ਲਈ ਠਹਿਰਾਇਆ ਪਰਮੇਸ਼ਰ ਅੱਜ ਮੈਨੂੰ ਮੱਸਾ ਕਰ ਮੱਸਾ ਕਰ ਮੱਸਾ ਕਰ ਮੱਸਾ ਕਰ ਪਰਮੇਸ਼ਰ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਖੁਦਾਵਨ ਖੁਦਾ ਤੇਰਾ ਆਤਮਾ ਮੈਨੂੰ ਟੱਚ ਕਰੇ ਪਰਮੇਸ਼ਰ ਸੋ ਸਭ ਜਨ ਜਿੰਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਸਕਦੇ ਆ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਪਰਮੇਸ਼ਰ ਕੋ ਮੰਗਣਾ ਸ਼ੁਰੂ ਕਰੋ ਜੋ ਨਈ ਬੋਲ ਸਕਦੇ ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਮੈਨੂੰ ਆਪਣੀ ਆਤਮਾ ਨਾਲ ਪਰ ਆਪਣੀ ਗੈਰ ਜ਼ੁਬਾਨ ਨਾਲ ਪਰ ਪਰਮੇਸ਼ਰ ਉਹ ਖੁਦਾਵੰਦ ਖੁਦਾ ਆਪਣੀਆਂ ਦੂਤਾਂ ਦੀਆਂ ਬੋਲੀਆਂ ਦੇ ਨਾਲ ਮੈਨੂੰ ਪਰ ਦੇ ਪਰਮੇਸ਼ਰ ਅੱਜ ਮੇਰੇ ਹੋਟਾਂ ਤੇ ਪਿਤਾ ਪਰਮੇਸ਼ਰ ਤੇਰੀ ਸਾਮਰਥ ਉਤਰੇ ਮੇਰੀ ਜ਼ੁਬਾਨ ਨੂੰ ਤੇਰਾ ਆਤਮਾ ਟੱਚ ਕਰੇ ਪਰਮੇਸ਼ਰ ਰਬ ਸ਼ਾਕਾ ਥਾ ਨਾਲ ਰਬ ਰਾ ਸ਼ਾਕਾ ਥਾ ਨਾਲ ਰਬ ਰਾ ਰੋਪੋ ਰੋ ਸ਼ੋਕੋ ਤੋ ਨੋ ਲੋ ਰੋ ਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਵਚਨ ਦੇ ਵਿੱਚ ਲਿਖਿਆ ਜੋ ਗੈਰ ਸੋ ਬੰਚੂ ਪ੍ਰਾਰਥਨਾ ਕਰਦੇ ਨੇ ਉਹ ਪਿਤਾ ਦੇ ਨਾਲ ਭੇਦੀਆਂ ਗੱਲਾਂ ਨੂੰ ਕਰਦੇ ਆ ਔਰ ਆਪਣੇ ਨਾਲ ਜੁੜੀ ਇੱਕ ਇੱਕ ਚੀ ਦੀ ਉਨਤੀ ਕਰਦੇ ਆ ਸੋ ਇਸ ਸਮਾਂ ਚੁੱਪ ਰਹਿੰਦਾ ਨਹੀਂ ਆ ਆਪਣੇ ਆਪਣੀਆਂ ਕੋਠੀਆਂ ਨੂੰ ਬੰਦ ਕਰੋ ਔਰ ਪਿਤਾ ਅਗੇ ਗੁਪਤ ਵਿੱਚ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਅੱਜ ਮੈਨੂੰ ਤੇਰਾ ਆਤਮਾ ਚਾਹੀਦਾ ਮੈਨੂੰ ਤੇਰੀ ਪ੍ਰੈਜ਼ੈਂਸ ਚਾਹੀਦੀ ਆ ਲਾਰਡ ਮੈਨੂੰ ਬles ਕਰ ਅੱਜ ਖੁਦਾਵੰਦ ਖੁਦਾ ਤੇਰੀ ਸਮਰਥ ਮਤੇ ਉਤਰੇ ਪਰਮੇਸ਼ਰ ਤੇਰਾ ਮੱਸਾ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ ਸੈਂਟ ਪੌਲ ਨੇ ਸਭ ਤੋਂ ਅਧਿਕ ਗੈਰ ਜ਼ੁਬਾਨ ਚ ਪ੍ਰਾਰਥਨਾ ਕੀਤੀ ਔਰ ਸਭ ਤੋਂ ਅਧਿਕ ਉਹਨੇ ਕੰਮ ਕੀਤੇ ਆ ਉਹਨੇ ਪਰਮੇਸ਼ਵਰ ਦੇ ਨਾਮ ਨੂੰ ਸਭ ਤੋਂ ਅਧਿਕ ਉੱਚਾ ਕੀਤਾ ਉਹਨੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ ਇੱਕੋ ਇੱਕ ਕਾਰਨ ਸੀ ਕਿਉਂਕਿ ਉਹ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨ ਵਾਲਾ ਸਖ ਸੀ ਇਸ ਲਈ ਅੱਜ ਗੈਰ ਜ਼ੁਬਾਨ ਨੂੰ ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਦੇ ਮੱਸਾ ਨੂੰ ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਦੀ ਸਾਮਰਥ ਨੂੰ ਮੰਗਣਾ ਸ਼ੁਰੂ ਕਰੋ ਔਰ ਗੈਰ ਜ਼ੁਬਾਨ ਦੇ ਨਾਲ ਪਰਜੋ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਚ ਅੱਜ ਪਰਮੇਸ਼ਵਰ ਦਾ ਰੂਤਾ ਦੇ ਹੋਟਾਂ ਨੂੰ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਜੀ ਵਿਸ਼ਵਾਸ ਦੇ ਨਾਲ ਆਪਣੇ ਹੋਟਾਂ ਨੂੰ ਖੋਲਣਾ ਸ਼ੁਰੂ ਕਰੋ ਜੋ ਵੀ ਤੁਹਾਡੇ ਮੂੰਹ ਚ ਪਰਮੇਸ਼ਰ ਦਾ ਆਤਮਾ ਜਿਹੜੇ ਸ਼ਬਦ ਪਾਰਿਆ ਉਹਨਾਂ ਨੂੰ ਬੋਲਣਾ ਸ਼ੁਰੂ ਕਰੋ ਆਪਣੀਆਂ ਆਪਣੇ ਆਪ ਨੂੰ ਇੱਕ ਵਿਸ਼ਵਾਸ ਨਾਲ ਪਰ ਕੇ ਬੋਲਣਾ ਸ਼ੁਰੂ ਕਰੋ ਕਿ ਪਰਮੇਸ਼ਰ ਤੇਰਾ ਆਤਮਾ ਸਾਡੇ ਉੱਤੇ ਆ ਤੇਰਾ ਆਤਮਾ ਸਾਨੂੰ ਟੱਚ ਕਰ ਰਿਹਾ ਪਰਮੇਸ਼ਰ ਤੇਰੀ ਸਾਮਰ ਸਾਡੇ ਜੀਵਨਾਂ ਦੇ ਉੱਤੇ ਕਾਰਜ ਕਰ ਰਹੀ ਹੈ ਪਰਮੇਸ਼ਰ ਅੱਜ ਅਸੀਂ ਸੇਮ ਵਾਪਸ ਨਹੀਂ ਜਾ ਰਹੇ

tan <imitation> nana na maya ka tanal arabara shaka tanal arabara raba baba ba yak ka tanana nana maya ka tanal arabara roko to nono moyoko to no roboro chetenlerebere touch the holy ghost pavitraatma da touch kare touch kare right now yeshu masi de jeevit naam vich yeshu masi de jeevit naam vich parmeshwar da rooh tade te utre o thehar jave o di samarthade hottan nu khol le o di samarthan nu ਪਵਿੱਤਰ ਆਤਮਾ ਦੀ ਸਮਰਤਾ ਨੂੰ ਗੈਰ ਜ਼ੁਬਾਨ ਦੇ ਨਾਲ ਪਰ ਦੋਵੇਂ ਰਾਈਟ ਨਾ ਰਾਈਟ ਨਾ ਤੁਸੀਂ ਵੱਡੀਆਂ ਗਵਾਹੀਆਂ ਨਾ ਖੜੇ ਹੋ ਅਜ ਤੜੇ ਆਤਮਿਕ ਜੀਵਨ ਸੇਵ ਨਾ ਰਹਿਣ ਤੁਹਾਡੀਆਂ ਪ੍ਰੇਅਰ ਲਾਈਫ ਦੇ ਤਾਡੀ ਪ੍ਰੇਅ ਲਾਈਫ ਸੇਵ ਨਾ ਰਵੇ ਔਰ ਤੁਹਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ ਤੁਹਾਡੇ ਕਰਾਨੀਆਂ ਸੇਵ ਨਰਨ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਅੱਜ ਤੁਹਾਡੇ ਕਰਾਨੀਆਂ ਤੱਕ ਪਰਮੇਸ਼ਰ ਟੱਚ ਕਰੇ ਤੁਹਾਡੇ ਹਸਬੈਂਡ ਤੁਹਾਡੀ ਵਾਈਫ ਤੁਹਾਡੇ ਬੱਚੇ ਤੁਹਾਡਾ ਫਾਈਨੈਂਸ ਤੁਹਾਡੇ ਪੈਨ ਪਰਵਾਹ ਤੱਕ ਪਰਮੇਸ਼ਰ ਟੱਚ ਕਰੇ ਟੱਚ ਕਰੇ ਟੱਚ ਕਰੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਚ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੀ ਰੋਬਰੋ ਸ਼ੇਕ ਤੇ ਨੇ ਲੇ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੀ ਸੋ ਸਭ ਜਨ ਆਪਣੇ ਤਾਰੀਫ ਕਰਦੇ ਉਸ ਜੀਵਿਤ ਪਰਮੇਸ਼ਵਰ ਦੀ ਆਪਣੇ ਸੱਚੇ ਜ਼ਿੰਦਾ ਖੁਦਾਵੰ ਯਸ਼ੂ ਮਸੀਹ ਦੀ ਮਾਹੀਮਾ ਕਰਦੇ ਹਾਂ ਉਸ ਯੋਹਾਵਾ ਪਰਮੇਸ਼ਰ ਨੂੰ ਮੁਬਾਰਕ ਆਖਦੇ ਹਾਂ ਕਿਉਂਕਿ ਉਹ ਸਾਡੇ ਵਿੱਚ ਆਉਦਾ ਆਤਮਾ ਸਾਡੇ ਵਿੱਚ ਆ ਔਰ ਉਹਦੇ ਬਚਨ ਦੇ ਵਿੱਚ ਲਿਖਿਆ ਕਿ ਉਸ ਨੇ ਆਪਣੇ ਬਚਨ ਨੂੰ ਵੀ ਆਪਣੇ ਨਾਮ ਤੋਂ ਮਹੱਤਮਪੁਰ ਆਦਰ ਦਿੰਦਾ ਦੇਣ ਵਾਲਾ ਪਰਮੇਸ਼ਰ ਆ ਸੋ ਉਸ ਪਰਮੇਸ਼ਰ ਦੇ ਬਚਨ ਦਾ ਓਨਰ ਕਰਦਿਆਂ ਹਾਂ ਸਵਾਗਤ ਕਰਦਿਆਂ ਹਾਂ ਕਹਿਣਾ ਸ਼ੁਰੂ ਕਰੋ ਕਿ ਪਾਕ ਰੂ ਅੱਜ ਜਿੱਦਾਂ ਹੀ ਅਸੀਂ ਪਰਮੇਸ਼ਰ ਦੇ ਬਚਨ ਵਿੱਚੋਂ ਪੜਹੀਏ ਪਰਮੇਸ਼ਰ ਤੇਰੀ ਬੁੱਧੀ ਸਾਡੇ ਤੇ ਆਵੇ ਤੇਰਾ ਮੱਸਾ ਸਾਡੇ ਤੇ ਆਵੇ ਤੇਰੇ ਬਚਨ ਦੇ ਦੁਆਰਾ ਸਿ ਚੱਲ ਸਕੀਏ ਔਰ ਜਦ ਅਸੀਂ ਬਚਨ ਦੇ ਆਧਾਰ ਤੇ ਪ੍ਰਾਰਥਨਾ ਕਰੀਏ ਪਰਮੇਸ਼ਰ ਅਸੀਂ ਆਪਣੇ ਰਿਜ਼ਲਟਸ ਨੂੰ ਦੇਖੀ ਆਪਣੇ ਉੱਤਰ ਦੇਖੀ ਖੁਦਾਵਨ ਖੁਦਾ ਕਿਉਂਕਿ ਤੋਂ ਆਪਣੇ ਬਚਨ ਉਪੇਜ ਕੇ ਹੀ ਸਾਡੇ ਨਾਲ ਕਲ ਕਰਦਾ ਪਿਤਾ ਔਰ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾਉਣਾ ਪਰਮੇਸ਼ਰ ਸਾਨੂੰ ਇਹ ਅਨੁਗ੍ਰਹਿ ਦੇ ਗ੍ਰੇਸ ਤੇ ਪਰਮੇਸ਼ਰ ਕਿਸੀਂ ਤੇਰੇ ਵਚਨ ਤੇ ਮੰਨਨ ਕਰਨ ਵਾਲੇ ਹੋ ਸਕੀਏ ਔਰ ਸੌ ਗੁਣਾ ਫਲ ਲੈ ਕੇ ਆ ਸਕੀਏ ਪਰਮੇਸ਼ਰ ਔਰ ਇਹ ਫਲ ਸਾਡੀਆਂ ਜ਼ਿੰਦਗੀਆਂ ਚ ਬਣਿਆ ਰਵੇ ਔਰ ਹਰ ਇੱਕ ਉਹ ਅੰਧਕਾਰ ਦੀ ਸ਼ਤਾਨੀ ਤਾਕਤ ਜੋ ਸਾਡੇ ਫਲਾਂ ਨੂੰ ਚੁਰਾਉਣਾ ਚਾਵੇ ਇਸ ਵਚਨ ਨੂੰ ਚੁਰਾਉਣਾ ਚਾਵੇ ਉਸ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਪਰਮੇਸ਼ਰ ਸੋ ਸਭ ਜਣੇ ਸਿੱਤਰਾ ਤਾਰੀਫ ਕਰਦੇ ਆਂ ਪਰਮੇਸ਼ਰ ਦੇ ਵਚਨ ਦਾ ਆਨਰ ਕਰਦੇ ਆਂ ਮੇਰੇ ਨਾਲ ਇੱਕ ਮਨ ਹੁੰਦਿਆ ਪਰਮੇਸ਼ਰ ਦੇ ਵਚਨ ਨੂੰ ਪੜਾਂਗੇ ਹਾਲੇਲੂਇਆ ਸਾਡੇ ਪਰਮੇਸ਼ਰ ਦਾ ਭਜਨ ਗਾਉਣਾ ਤਾਂ ਪਲਾ ਹੈ ਉਸਤਤ ਕਰਨਾ ਮਨ ਪਾਉਣ ਪਾਉਣਾ ਤੇ ਸੋਣਾ ਹੈ ਯਹਵਾ ਯਰੂਸ਼ਲਮ ਨੂੰ ਉਸਾਰਦਾ ਹੈ ਉਹ ਇਜ਼ਾਇਲ ਦੇ ਦੇਸੋਂ ਕੱਡਿਆਂ ਨੂੰ ਇਕੱਠਿਆ ਕਰਦਾ ਹੈ ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਗਾਂ ਉੱਤੇ ਪੱਟੀ ਬੰਨ੍ਹਦਾ ਹੈ ਉਹ ਤਾਰਿਆਂ ਦੀ ਗਿਣਤੀ ਕਰਦਾ ਹੈ ਅਤੇ ਉਹਨਾਂ ਸਾਰਿਆਂ ਦੇ ਨਿਆਉ ਬੁਲਾਉਂਦਾ ਹੈ ਸਾਡਾ ਪ੍ਰਭੂ ਮਹਾਨ ਅਤੇ ਬਹੁਤ ਸ਼ਕਤੀਮਾਨ ਹੈ ਉਹਦੀ ਸਮਝ ਦਾ ਕੋਈ ਪਰਵਾਹ ਨਹੀਂ ਯਹੋਵਾ ਮਸਕੀਨਾਂ ਨੂੰ ਸੰਭਾਲਦਾ ਹੈ ਉਹ ਦੁਸ਼ਟਾਂ ਨੂੰ ਤਰਤੀ ਤਿੱਕ ਨਿਵਾ ਦਿੰਦਾ ਹੈ ਯਹੋਵਾ ਨੂੰ ਧੰਵਾਦ ਨਾਲ ਉੱਤਰ ਦਿਓ ਸਾਡੇ ਪਰਮੇਸ਼ੁਰ ਦੀ ਬਰਬਤ ਨਾਲ ਭਜਨ ਗਾਓ ਜਿਹੜਾ ਆਕਾਸ਼ ਨੂੰ ਬੱਦਨਾ ਨਾਲ ਟੱਕਦਾ ਹੈ ਅਤੇ ਧਰਤੀ ਲਈ ਮੀਂਹ ਤਿਆਰ ਕਰਦਾ ਹੈ ਅਤੇ ਪਹਾੜਾਂ ਉੱਤੇ ਕਾ ਉਗਾਉਂਦਾ ਹੈ ਉਹ ਡੰਗਰਾਂ ਨੂੰ ਉਹਨਾਂ ਦਾ ਪਹਾਰ ਦਿੰਦਾ ਹੈ ਨਾਲੇ ਕਾਵਾਂ ਤੇ ਬੱਚਿਆਂ ਨੂੰ ਜਦ ਉਹ ਪੁਕਾਰਦੇ ਹਨ ਨਾ ਕੋੜੇ ਦੇ ਜ਼ੋਰ ਵਿੱਚ ਉਹ ਖੁਸ਼ ਹੁੰਦਾ ਹੈ ਨਾ ਮਨੁੱਖ ਦੀਆਂ ਲੱਤਾਂ ਉਤੇ ਰੀਚਦਾ ਹੈ ਯਹਵਾ ਆਪਣਾ ਐ ਮੰਨਣ ਵਾਲਿਆਂ ਉਤੇ ਰੀਚਦਾ ਹੈ ਅਤੇ ਆਪਣੀ ਦਇਆ ਦੀ ਆਸਵੰਦਾ ਉਤੇ ਵੀ ਹੈ ਯਰੂਸ਼ਲਮ ਯਹਵਾ ਦਾ ਜਸਗਾ ਹੈ ਸੈਯੂਨ ਆਪਣੇ ਪਰਮੇਸ਼ਰ ਦੀ ਉਸਤਤ ਕਰ ਉਹਨੇ ਤਾਂ ਤੇਰੇ ਫਾਟਕਾਂ ਦੇ ਅਰਲਾਂ ਨੂੰ ਟਕੜਾ ਕੀਤਾ ਉਹਨੇ ਤੇ ਤੇਰੇ ਵਿੱਚ ਤੇਰੇ ਬੱਚਿਆਂ ਨੂੰ ਬਰਕਤ ਦਿੱਤੀ ਉਹ ਤੇਰੀਆਂ ਹੱਦਾਂ ਵਿੱਚ ਸੁਲਾ ਰੱਖਦਾ ਹੈ ਉਹ ਤੈਨੂੰ ਮੈਦੇ ਵਾਲੀ ਕਣਕ ਨਾਲ ਰਜਾਉਂਦਾ ਹੈ ਉਹ ਆਪਣਾ ਹੁਕਮ ਧਰਤੀ ਉੱਤੇ 깔ਦਾ ਹੈ ਉਹਦਾ ਵਚਨ ਬਹੁਤ ਤੇਜ਼ ਦੌੜਦਾ ਹੈ ਉਹ ਬਰਫ ਉਨਰਵੰ ਨੂੰ ਪੋਂਦਾ ਹੈ ਅਤੇ ਕੁੱਕਰ ਸਾਂ ਵੰਗੂ ਤੇ ਕੁੱਕਰ ਸਾਂ ਵੰਗੂ ਖਿੰਡੋਂਦਾ ਹੈ ਉਹ ਆਪਣੀ ਬਰਫ਼ ਨੂੰ ਟੁਕੜੇ ਟੁਕੜੇ ਕਰਕੇ ਸੁੱਟਦਾ ਹੈ ਉਹਦੇ ਪਾਲੇ ਅੱਗੇ ਕੌਣ ਖੜਾ ਰਹਿ ਸਕਦਾ ਹੈ ਉਹ ਆਪਣਾ ਹੁਕਮ ਕੱਲ ਕੀ ਉਹਨਾਂ ਨੂੰ ਇੰਗਲਾ ਆ ਦਿੰਦਾ ਹੈ ਉਹ ਆਪਣੀ ਪੌਣ ਚਲਾਉਂਦਾ ਹੈ ਪਾਣੀ ਵਗ ਪੈਂਦੇ ਹਨ ਉਹ ਯਾਕੂਬ ਨੂੰ ਆਪਣੇ ਹੁਕਮ ਇਜ਼ਰਾਈਲ ਨੂੰ ਆਪਣੀਆਂ ਵਿਧੀਆਂ ਦੇ ਨਿਯਾਅ ਦੱਸਦਾ ਹੈ ਉਹਨੇ ਕਿਸੇ ਹੋਰ ਕੌਮ ਨਾਲ ਇਹ ਜਹ ਨਹੀਂ ਕੀਤਾ ਅਤੇ ਉਹਦੇ ਨਿਯਾਮਾਂ ਨੂੰ ਉਹਨਾਂ ਨੇ ਜਾਣਿਆ ਵੀ ਨਹੀਂ ਸਭ ਬੋਲੋ ਆਮੀਨ ਆਮੀਨ ਹਾਲੇਲੂਇਆ ਥੈਂਕ ਯੂ ਜੀਸਸ ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਅੱਜ ਇਸ ਜੀਵਿਤ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਖੁਦਾਵਨ ਤੇਰੇ ਜੀਵਿਤ ਕਲਾਮ ਦੇ ਲਈ ਪਰਮੇਸ਼ਰ ਜੋ ਤੂੰ ਸਾਡੇ ਲਈ ਭੇਜਿਆ ਸੀ ਵਿਸ਼ਵਾਸ ਕਰਦੇ ਸਾਮਰਥੀ ਪਰਮੇਸ਼ਰ ਕਿ ਅਸੀਂ ਤੇਰੀਆਂ ਪਲਿਆਈਆਂ ਦੇ ਲਈ ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤੀਆਂ ਉਹਦੇ ਲਈ ਤੇਰੀ ਤਾਰੀਫ ਕਰਦੇ ਹਾਂ ਖੁਦਾਵਨ ਖੁਦਾ ਸੱਚਮੁੱਚ ਪਰਮੇਸ਼ਰ ਤੂੰ ਆਪਣੇ ਲੋਕਾਂ ਤੇ ਦਇਆ ਕਰਨ ਵਾਲਾ ਪਰਮੇਸ਼ਰ ਆਂ ਖੁਦਾਵੰਦਾਸੀ ਤੇਰੀ ਉਸਤਤ ਕਰਦੇ ਰਾਵਾਂਗੇ ਪਰਮੇਸ਼ਰ ਖੁਦਾਵੰ ਖੁਦਾ ਅਸੀਂ ਤੇਰੇ ਭਜਨ ਕੀਰਤਨ ਕਰਦੇ ਰਾਵਾਂਗੇ ਸਾਮਰਥੀਏ ਪਰਮੇਸ਼ਰ ਸਾਨੂੰ ਇਹ ਅਨੁਗ੍ਰਹਿ ਦੇ ਬਲ ਦੇ ਸਾਮਰਥ ਦੇ ਆਪਣਾ ਆਤਮਾ ਦੇ ਆਪਣਾ ਮੱਸਾ ਦੇ ਪਰਮੇਸ਼ਰ ਆਪਣਾ ਗ੍ਰੇਸ ਦੇ ਪਰਮੇਸ਼ਰ ਆਪਣੇ ਹਾਲੀਵੁੱਡ ਦੀ ਫਾਇਰ ਸਾਨੂੰ ਦੇ ਖੁਦਾਵੰ ਖੁਦਾ ਤਾਂ ਕਿ ਅਸੀਂ ਤੇਰੇ ਵਚਨਾਂ ਤੇ ਚੱਲ ਸਕੀਏ ਖੁਦਾਵੰ ਖੁਦਾ ਤੇਰੀ ਮਹਿਮਾ ਨੂੰ ਅਸੀਂ ਦੇਖ ਸਕੀਏ ਸਾਮਰਥੀਏ ਪਰਮੇਸ਼ਰ ਖੁਦਾਵੰ ਖੁਦਾ ਯਹੋਵਾ ਪਰਮੇਸ਼ਰ ਜੇ ਤੂੰ ਸਾਡੇ ਉੱਤੇ ਦਇਆ ਕਰ ਦਇਆ ਕਰ ਦਇਆ ਕਰ ਦਇਆ ਕਰ ਪਰਮੇਸ਼ਰ ਕਿਉਂਕਿ ਉਹ ਕੇਂਦਰ ਟੁੱਟੇ ਦਿਲ ਵਾਲਿਆਂ ਨੂੰ ਚੰਗਾ ਕਰਦਾ ਤੇ ਉਹਨਾਂ ਦੇ ਸਾਰੇ ਸੋਗ ਸੋਗਾਂ ਉੱਤੇ ਪੱਟੀ ਬੰਨਦਾ ਸੋ ਜਿੰਨੇ ਜਨ ਅੱਜ ਆਪਣੇ ਟੁੱਟੇ ਮਨ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਂ ਅੰਜੂਆਂ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਂ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਤੁਹਾਨੂੰ ਫਲਵੰਤ ਕਰੇਗਾ ਤੁਹਾਨੂੰ ਆਸ਼ੀਸ਼ਿਤ ਕਰੇਗਾ ਤੁਹਾਡੇ ਸੋਗਾਂ ਤੇ ਅੱਜ ਉਹ ਪੱਟੀ ਬਣਨੇਗਾ ਤੁਹਾਨੂੰ ਹੀਲ ਕਰੇਗਾ ਤੁਹਾਨੂੰ ਬles ਕਰੇਗਾ ਉਹ ਤੁਹਾਨੂੰ ਆਸ਼ੀਸ਼ਿਤ ਕਰੇਗਾ ਸੋ ਆਪਣੇ ਆਪ ਨੂੰ ਫਾਇਰ ਦੇ ਨਾਲ તૈયાર કરના શરૂ કરો પવિત્ર આત્માની અગનું મંગણા શુ કરો કે પરમેશ્વર આજ તેરા મસા સાડે જીવન ઉત્તે ઉતરે ખુદા વન ખુદા પવિત્ર આત્મા આપણી અગ્ગનું રલીઝ કર ફાયરનું રલીઝ કર સામર્થ પરમેશ્વર ઓર પ્રાર્થના કર્વી શરૂ કરો કે એ સામર્થ ખુદા વન ખુદા ਅਸੀਂ ਤੇਰੇ ਅੱਗੇ ਪ੍ਰਾਰਥਨਾ ਕਰਦੇ ਹਾਂ ਹਰ ਇੱਕੋ ਆਤਮਾ ਜੋ ਸਾਨੂੰ ਤੇਰੇ ਡਰ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ ਜੋ ਸਾਨੂੰ ਤੇਰੇ ਪੈ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ ਉਹਨਾਂ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ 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 ਪਰਮੇਸ਼ਰ ਹਰ ਇੱਕੋ ਪਾਪ ਦੀ ਤਾਕਤ ਪਰਮੇਸ਼ਰ ਜੋ ਸਾਨੂੰ ਤੇਰੀ ਪ੍ਰੈਜ਼ੈਂਸ ਤੋਂ ਦੂਰ ਕਰਦੀ ਆ ਪਵਿੱਤਰ ਆਤਮਾ ਤੜੀ ਮਰਜ਼ੀ ਤੋਂ ਸਾਨੂੰ ਬਾਹਰ ਕਰਦੀ ਹੈ ਪਰਮੇਸ਼ਰ ਹਰੋਂ ਪਾਪ ਤੇ ਬੰਦੀ ਤੇ ਬੁਰਾਈ ਤੇ ਪਰਮੇਸ਼ਰ ਚਾਹੇ ਮੇਰੇ ਵਿੱਚ ਜਾਂ ਮੇਰੇ ਪਰਿਵਾਰ ਵਿੱਚ ਜਾਂ ਮੇਰੇ ਬੱਚਿਆਂ ਵਿੱਚ ਜਾਂ ਪਰਮੇਸ਼ਰ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਹੌਲੀ ਗੋ ਫਾਇਰ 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 ਇਨ ਦਾ ਨੇਮ ਆਫ ਜੀਸਸ ਖੁਦਾਵਨ ਖੁਦਾ ਮੈਂ ਪ੍ਰਾਰਥਨਾ ਕਰਦੀ ਪ੍ਰਭੇ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਅੱਜ ਜਿੰਨੇ ਬਿਮਾਰ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਤੇਰੀ ਚੰਗਿਆਈ ਉਹਨਾਂ ਤੇ ਉਤਰੀ ਹਰ ਪੇਨ ਉਹਨਾਂ ਦੀ ਬਾਡੀ ਚੋਂ ਆਊਟ ਹੋਵੇ ਪ੍ਰਭੇ ਯਿਸੂ ਮਸੀਹ ਦੇ ਨਾਮ 'ਚ ਹਰ ਦਰਦ ਉਹਨਾਂ ਨੂੰ ਛੱਡ ਕੇ ਜਾਵੇ ਪ੍ਰਭੇ ਯਿਸੂ ਮਸੀਹ ਦੇ ਨਾਮ ਦੇ 'ਚ ਹਰ ਬੰਦਨ ਸ਼ਾਪ ਗੌਰਸ ਪਰਮੇਸ਼ਰਾਂ ਦੀਆਂ ਜ਼ਿੰਦਗੀਆਂ 'ਚ ਟੁੱਟ ਜਾਣ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ ਔਰ ਖੁਦਾਇ ਖੁਦਾ ਮੈਂ ਪ੍ਰਾਰਥਨਾ ਕਰਦੀ ਸਭ ਸ਼ਕਤੀਮਾਨ ਪਰਮੇਸ਼ਰ ਤੇਰਾ ਅਨੁਗ੍ਰਹਿ ਤੇਰੀ ਦਇਆ ਪਰਮੇਸ਼ਰ ਤੇਰੇ ਲੋਕਾਂ ਤੇ ਉtre ਅੱਜ ਸਾਰੇ ਪਿਤਾ ਜਿਨਨੇ ਖੁਦਾਵਨ ਖੁਦਾ ਆਪਣੀਆਂ ਫਾਈਲਸ ਨੂੰ ਅਪਲਾਈ ਕਰ ਚੁੱਕੇ ਆਪਣੇ ਡਾਕੂਮੈਂਟਸ ਨੂੰ ਅਪਲਾਈ ਕਰ ਚੁੱਕੇ ਉਹਨਾਂ ਤੇ ਤਰ੍ਹਾਂ ਫੇਵਰ ਉtre ਫੇਵਰ ਉtre ਫੇਵਰ ਉtre ਫੇਵਰ ਉtre ਪ੍ਰਭੂ ਯਸ਼ੂ ਮਸੀਹ ਦੇ ਨਾਮ ਵਿੱਚ ਤੇਰੇ ਲੋਕਾਂ ਦੇ ਜੀਵਨ 'ਚ ਮੈਂ ਘੋਸ਼ਣਾ ਕਰਦੀ ਜੋ ਆਪਣੀਆਂ ਪ੍ਰੋਪਰਟੀਆਂ ਆਪਣੇ ਘਰਾਂ ਨੂੰ ਲੈਣਾ ਚਾਹੁੰਦੇ ਉਦਵੰਤ ਇਹਦਾ ਅਭਿਸ਼ੇਕ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਰਾਈਟ ਨਾਉ ਡਿਵਾਈਨ ਸੈਲ ਪਰ ਰਿਲੀਜ਼ ਕਰ ਸਾਰੇ ਬੰਧਨ ਟੁੱਟਣ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਪਵਿੱਤਰ ਆਤਮਾ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਪਰਮੇਸ਼ਰ ਜਿਨ੍ਹਾਂ ਦੀ ਕਰਾਂ ਨੂੰ ਇਹਨਾਂ ਦੇ ਬਿਜ਼ਨਸ ਨੂੰ ਕਰਨ ਤੋਂ ਰੋਕਦੀਆਂ ਪਿਤਾ ਇਹਨਾਂ ਨੂੰ ਆਪਣੇ ਕਰਾਂ ਨੂੰ ਲੈਣ ਤੋਂ ਰੋਕਦੀਆਂ ਪਿਤਾ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਤੇ ਹੌਲੀ ਗੋ ਫਾਇਰ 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 ਇਨ ਦਾ ਨੇਮ ਆਫ ਜੀਸਸ ਔਰ ਪਰਮੇਸ਼ਰ ਮੈਂ ਡਿਕਲੇਅਰ ਕਰਦੀ ਯੇਸ਼ੂ ਮਸੀਹ ਤੇਰੇ ਲੋਕ ਤੇ ਵਚਨ ਦੇ ਵਿੱਚ ਲਿਖਿਆ ਦੇਣ ਵਾਲੇ ਹੋਣਗੇ ਨਾ ਕਿ ਲੈਣ ਵਾਲੇ ਤੇਰਾ ਫੇਵਰ ਇਨ ਅਤੇ ਉਤਰੇ ਡਿਵਾਈਨ ਸੈਲਪਰ ਰਿਲੀਜ਼ ਕਰ ਆਫੀਸ਼ੀਅਲੀ ਫਾਈਨੈਂਸ਼ੀਅਲੀ ਨਾਨੂੰ ਬles ਕਰ ਪਵਿਤਰ ਆਤਮਾ ਬੰਦਰਸ ਤੇ ਖੁੱਲਣ ਤੇਰੇ ਜੀਵਿਤ ਨਾਮ ਵਿੱਚ ਪਿਤਾ ਯਾ ਆਪਣੀਆਂ ਵਹੀਕਲਸ ਲੈ ਸਕਣ ਆਪਣੀਆਂ ਆਪਣੇ ਗੋਲਡ ਲੈ ਸਕਣ ਆਪਣੀਆਂ ਚੀਜ਼ਾਂ ਨੂੰ ਲੈ ਸਕਣ ਪਿਤਾ ਜਿਨ੍ਹਾਂ ਦੀ ਡਿਜ਼ਾਇਰ ਰੱਖ ਦਿਆ ਪਰਮੇਸ਼ਰ ਤੁਹਾਨੂੰ ਬles ਕਰ ਪਿਤਾ ਇਹ ਉੱਤਮ ਪਧਾਰਤਾ ਦੇ ਨਾਲ ਬles ਉਹਨਾਂ ਦੀਆਂ ਹੱਦਾਂ ਵੱਧ ਜਾਣ ਤੇਰੇ ਜੀਵਨ ਦੇ ਨਾਮ ਵਿੱਚ ਸਾਰੇ ਸ਼ਾਪਕਸ ਟੁੱਟਣ ਪਰਮੇਸ਼ਰ ਬਿਮਾਰੀਆਂ ਰੋਗ ਅੰਤੜੀਆਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਯੇਸ਼ੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਹਰ ਇਨਫਲੂਐਂਸ ਪਿਤਾ ਬੂਰਾ ਗੰਦਾ ਇਨਫਲੂਐਂਸ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ ਹਰ ਬੂਰੇ ਗੰਦੇ ਨੇਚਰ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇੱਕ ਇੱਕ ਜਾਨ ਨੂੰ ਛੱਡ ਕੇ ਜਾਣ ਹਰ ਇੱਕ ਉਹ ਪਾਪ ਦੀ ਤਾਕਤ ਨਸ਼ੇ ਦੀ ਤਾਕਤ ਇਹਨਾਂ ਦੇ ਪਰਿਵਾਰਾਂ ਚੋਂ ਆਊਟ ਹੋਵੇ ਹੌਲੀ ਗੋਡ ਫਾਇਰ ਫਾਇਰ ਹੌਲੀ ਗੋਸ ਫਾਇਰ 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 ਜਾਦੂ ਟੋਣੇ ਸ਼ੈਤਾਨ ਦੇ ਪ੍ਰਭਾਵ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ ਪਰਿਵਾਰਾਂ ਦੇ ਜ਼ਿੰਦਗੀਆਂ ਚੋਂ ਆਊਟ ਹੋਣ ਆਊਟ ਹੋਣ ਆਊਟ ਹੋਣ ਆਊਟ ਹੋਣ ਇਨ ਦਾ ਨੇਮ ਆਫ ਜੀਸਸ ਹਰ ਬੈਡ ਡ੍ਰੀਮ ਦੇ ਤੇ ਹੌਲੀ ਗੋਸ ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਪਰਮੇਸ਼ਰ ਜਿੰਨੇ ਲੋਕ ਤੇਰੇ ਘਰ ਦੇ ਵਿੱਚ ਬੋਂਦੇ ਆ ਖੁਦਾਵਨ ਖੁਦਾ ਪਰ ਸ਼ੈਤਾਨ ਉਹਨਾਂ ਦੀਆਂ ਬਰਕਤਾਂ ਨੂੰ ਚੁਰਾਉਂਦਾ ਵਾ ਪਰਮੇਸ਼ਰ ਉਹਨਾਂ ਦੇ ਫਾਈਨਾਂਸ ਨੂੰ ਲੀਕ ਕਰਦਾ ਪਿਤਾ ਉਹਨਾਂ ਨੂੰ ਫਾਈਨੈਂਸ਼ਲੀ ਵੀਕ ਕਰਦਾ ਪਰਮੇਸ਼ਰ ਉਸ ਗੰਦੀ ਦੁਸ਼ਟ ਆਤਮਾ ਦੇ ਉੱਤੇ ਡੈਬੋਰਾ ਦੀ ਗੰਦੀ ਸਪਿਰਿਟ ਦੇ ਉੱਤੇ ਹੌਲੀ ਗੋਸ ਫਾਇਰ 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 ਇਨ ਦਾ ਨੇਮ ਆਫ ਜੀਸਸ ਔਰ ਪਿਤਾ ਆਇਤੋਬਾਦ ਖੁਦਾਵਨ ਮੇਰੇ ਅਗੇ ਪ੍ਰਾਰਥਨਾ ਕਰਦੀ ਯਿਸੂ ਮਸੀਹ ਦੇ ਨਾਮ ਚ ਇਹਨਾਂ ਦੀਆਂ ਸੈਲਰੀਆਂ ਵਧਨ ਪਰਮੇਸ਼ਰ ਇਹਨਾਂ ਲਈ ਪਤਾ ਫੇਵਰ ਫਾਈਨੈਂਸ਼ਲੀ ਫੇਵਰ ਪਾਉਣ ਪਰਮੇਸ਼ਰ ਇਹ ਆਪਣੀ ਜੌਬ ਤੇ ਪਰਮੇਸ਼ਰ ਫੇਵਰ ਪਾਉਣ ਐਕਸੀਲੈਂਸੀ ਨੂੰ ਦੇਖਣ ਪਰਮੇਸ਼ਰ ਔਰ ਇਹ ਫਾਈਨੈਂਸ਼ਲੀ ਬlesਸ ਹੋਣ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵਨ ਖੁਦਾ ਤੇਰਾ ਆਤਮਾ ਇਹਨਾਂ ਨੂੰ ਆਸ਼ੀਸ਼ਿਤ ਕਰੇ ਤੇਰਾ ਰੂਹ ਇਹਨਾਂ ਨੂੰ ਚਲਾਵੇ ਪਿਤਾ ਤੇਰੀ ਆਤਮਾ ਦੀ ਹਜ਼ੂਰੀ ਇਹਨਾਂ ਤੇ ਠਹਿਰ ਜਾਵੇ ਪਰਮੇਸ਼ਰ ਪਵਿੱਤਰ ਆਤਮਾ ਤੇਰਾ ਮਸਾ ਇਹਨਾਂ ਦੇ ਜੀਵਨ ਉੱਤੇ ਕਾਰਜ ਕਰੇ ਲੋਰਡ ਅੱਜ ਦੀ ਸਵੇਰ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਪਰਮੇਸ਼ਰ ਜਿਨੇ ਜਨ ਤੇਰੀ ਪ੍ਰੈਜ਼ੈਂਸ ਵਿੱਚ ਆਇਆ ਤੇਰਾ ਰੂਹ ਇਹਨਾਂ ਨੂੰ ਟੱਚ ਕਰ ਚੁੱਕਿਆ ਮੇਰਾ ਫੇਥ ਆ ਇਹ ਬਲੈਸ ਹੋ ਚੁੱਕੇ ਵੱਡੀਆਂ ਗਵਾਹੀਆਂ ਦੇ ਨਾਲ ਆ ਰਹੇ ਪਿਤਾ ਤੇਰੇ ਗਵਾਹੀਆਂ ਦੇ ਬਾਦਲ ਇਹਨਾਂ ਨੂੰ ਘੇਰ ਚੁੱਕੇ ਆ ਪਰਮੇਸ਼ਰ ਅਰੇ ਇਹਨਾਂ ਦੇ ਜੀਵਨ ਇਹਨਾਂ ਦੇ ਹਾਲਾਤ ਸੇਵ ਨਹੀਂ ਆ ਪਰਮੇਸ਼ਰ ਤੇਰਾ ਆਤਮਾ ਨੂੰ ਬles ਕਰ ਚੁੱਕਿਆ ਪਿਤਾ ਤਰੇ ਲੋਕਾਂ ਨੂੰ ਤੇਰੇ ਲਹੂ ਚ ਛਿਪੋਣੀ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਖੁਦਾਵੰ ਇਹਨਾਂ ਨੂੰ ਬਰਕਤ ਦੇਣ ਦੇ ਹੱਥਾਂ ਦੇ ਕੰਮਾਂ ਤੇ ਬਰਕਤ ਦੇ ਇਹਨਾਂ ਦੇ ਸਾਰੇ ਸਫਰਾਂ ਨੂੰ ਮੁਬਾਰਕ ਕਰਨਾ ਇਹਨਾਂ ਨੂੰ ਬles ਕਰਨਾ ਪਰਮੇਸ਼ਵਰ ਇਹਨਾਂ ਦੇ ਘਰਾਂ ਨੇ ਪਰਿਵਾਰ ਸਮੇਤ ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਮੈਂ ਬles ਖੁਸ਼ੀਦ ਕਰਦੀ ਹਾਂ ਪ੍ਰਭੂ ਯਸ਼ੁ ਮਸੀ ਦੇ ਨਾਮ 'ਚ ਅੱਜ ਦੇ ਦਿਨ 'ਚ ਪਰਮੇਸ਼ਵਰ ਇਹ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਹਰ ਬੈਡਰਿੰਗ ਹਰ ਬੈਡ ਚੀਜ਼ ਜੋ ਇਹ ਨਦੀ ਲਾਈਫ ਦੇ ਲਈ ਰੱਖੀ ਗਈ ਉਹ ਕੈਨਸਲ ਹੋਵੇ ਪਰਮੇਸ਼ਰ ਸ਼ੈਤਾਨੀ ਹਥਿਆਰ ਕੈਨਸਲ ਹੋਣ ਪਰਮੇਸ਼ਰ ਔਰ ਜਿੱਦਦਰ ਜਾਣ ਤੇਰੇ ਨਾਮ ਚ ਫਤਹ ਪਾਉਣ ਪਿਤਾ ਔਰ ਤੇਰੇ ਨਾਮ ਨੂੰ ਮੁਬਾਰਕ ਆਖਣ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਅਮੀਨ